ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਅੱਜ ਰਵਨੀਤ ਬਿੱਟੂ ਅਤੇ ਉਹਨਾਂ ਦੇ ਸਾਥੀ ਕਰ ਸਕਦੇ ਨੇ ਆਤਮ ਸਮਰਪਣ। ਦੱਸ ਦਿੰਦੇ ਆ ਕਿ ਪਿਛਲੇ ਦਿਨੀ ਨਗਰ ਨਿਗਮ ਦੇ ਦਫ਼ਤਰ ਨੂੰ ਤਾਲਾ ਮਾਰਨ ਨੂੰ ਲੈ ਕੇ, ਸਰਕਾਰੀ ਕੰਮਾਂ ਦੇ ਵਿੱਚ ਵਿਘਨ ਪਾਉਣ ਨੂੰ ਲੈ ਕੇ ਰਵਨੀਤ ਬਿੱਟੂ, ਭਾਰਤ ਭੂਸ਼ਣ ਆਸ਼ੂ ਅਤੇ ਸੰਜੇ ਤਲਵਾੜ ਸਮੇਤ ਸੱਠ ਲੋਕਾਂ ਦੇ ਉੱਤੇ ਇੱਕ ਮਾਮਲਾ ਦਰਜ ਕੀਤਾ ਗਿਆ ਸੀ। ਆਈਪੀਸੀ ਦੀ ਧਾਰਾ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਇੱਕ ਸੌ ਉਣੰਜਾ ਦੇ ਤਹਿਤ ਮੁਕੱਦਮਾ ਦਰਜ ਹੋਇਆ ਸੀ ਰਵਨੀਤ ਬਿੱਟੂ ਹੋਣਾ ਦੇ ਉੱਤੇ। ਤੇ ਹੁਣ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਕਿ ਰਵਨੀਤ ਬਿੱਟੂ, ਸੰਜੇ ਤਲਵਾੜ, ਭਾਰਤ ਭੂਸ਼ਣ ਆਸ਼ੂ ਅੱਜ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਸਾਹਮਣੇ ਪੇਸ਼ ਹੋ ਕੇ ਆਤਮ ਸਮਰਪਣ ਕਰ ਸਕਦੇ ਨੇ, ਗ੍ਰਿਫਤਾਰੀ ਦੇ ਸਕਦੇ ਨੇ। ਦੱਸ ਦਿੰਦੇ ਆ ਕਿ ਮੰਗਾਂ ਨੂੰ ਲੈ ਕੇ ਕੁਝ ਰੋਸ ਪ੍ਰਦਰਸ਼ਨ ਕਰਦਿਆਂ ਨਗਰ ਨਿਗਮ ਲੁਧਿਆਣਾ ਦੇ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਉੱਥੇ ਹੀ ਰਵਨੀਤ ਬਿੱਟੂ ਹੋਰਾਂ ਦੇ ਵੱਲੋਂ ਉੱਥੇ ਤਾਲਾ ਮਾਰਿਆ ਗਿਆ ਸੀ ਨਗਰ ਨਿਗਮ ਦੇ ਦਫ਼ਤਰ ਨੂੰ, ਪਰ ਅੰਦਰ ਜੋ ਅਧਿਕਾਰੀ ਸਨ ਉਹਨਾਂ ਦੇ ਵੱਲੋਂ ਇੱਕ ਕਟਰ ਦੇ ਨਾਲ ਜਿਹੜਾ ਤਾਲਾ ਤੋੜ ਦਿੱਤਾ ਗਿਆ। ਭਾਰੀ ਹੰਗਾਮਾ ਨਗਰ ਨਿਗਮ ਦੇ ਦਫ਼ਤਰ ਦੇ ਵਿੱਚ ਹੋਇਆ, ਨਾਅਰੇਬਾਜ਼ੀਆਂ ਹੋਈਆਂ ਸੀ, ਜਿਸ ਤੋਂ ਬਾਅਦ ਨਗਰ ਨਿਗਮ ਦੇ ਵਰਕਰਾਂ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਰਵਨੀਤ ਸਿੰਘ ਬਿੱਟੂ, ਭਾਰਤ ਭੂਸ਼ਣ ਆਸ਼ੂ, ਸੰਜੇ ਤਲਵਾੜ ਅਤੇ ਹੋਰ ਸੱਠ ਲੋਕਾਂ ਦੇ ਉੱਤੇ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਇੱਕ ਸੌ ਉਣੰਜਾ ਆਈਪੀਸੀ ਦੀ ਧਾਰਾ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ। ਸੋ ਅੱਜ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਅੱਜ ਰਵਨੀਤ ਬਿੱਟੂ, ਭਾਰਤ ਭੂਸ਼ਣ ਆਸ਼ੂ ਅਤੇ ਹੋਰ ਸੀਨੀਅਰ ਜਿਹੜੇ ਆਗੂ ਨੇ ਉਹ ਗ੍ਰਿਫਤਾਰੀ ਦੇ ਸਕਦੇ ਨੇ। ਲੁਧਿਆਣਾ ਦੇ ਡਿਪਟੀ ਕਮਿਸ਼ਨਰ ਦੇ ਸਾਹਮਣੇ ਪਹਿਲਾਂ ਪੇਸ਼ ਹੋਣਗੇ ਤੇ ਉਸ ਤੋਂ ਬਾਅਦ ਗ੍ਰਿਫਤਾਰੀ ਵੀ ਦੇਣਗੇ। ਦੂਜੇ ਪਾਸੇ ਜਦੋਂ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਕਾਨੂੰਨ ਵਿਵਸਥਾ ਨੂੰ ਬਹਾਲ ਰੱਖਣ ਦੇ ਲਈ ਅਸੀਂ ਇਹ ਜਿਹੜੀ ਕਾਰਵਾਈ ਜ਼ਰੂਰ ਕਰਾਂਗੇ। ਜੋ ਗੈਰ ਜ਼ਮਾਨਤੀ ਵਾਰੰਟ, ਗੈਰ ਜ਼ਮਾਨਤੀ ਗ੍ਰਿਫਤਾਰੀਆਂ ਹੋਣਗੀਆਂ, ਉਹਨਾਂ ਕਿਹਾ ਕਿ ਕਾਨੂੰਨ ਬਣਦੀ ਧਾਰਾ ਜਾਂ ਬਣਦੀ ਕਾਰਵਾਈ ਆਗੂਆਂ ਦੇ ਉੱਤੇ ਜ਼ਰੂਰ ਕੀਤੀ ਜਾਵੇਗੀ। ਔਰ ਕੀ ਕੁਝ ਕਹਿੰਦੇ ਨੇ ਪੁਲਿਸ ਅਧਿਕਾਰੀ, ਆਓ ਸੁਣਦੇ ਹਾਂ।
ਹਜੇ ਦੇਖੋ, ਅਸੀਂ ਨਾਰਮਲ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਸਾਡੀ ਜਿਹੜੀ ਇੱਥੇ ਫੋਰਸ ਸਾਈਡ ਤੋਂ ਡਿਪਿਊਟ ਕੀਤੀ ਹੋਈ ਹੈ।
ਹਾਂਜੀ ਹਾਂਜੀ
ਇਦਾਂ ਦਾ ਹਜੇ ਇਨਪੁਟ ਨਹੀਂ ਹੈ। ਜੇ ਕੋਈ ਆਏਗਾ ਤਾਂ we'll see as per law ਕੀ ਕਾਰਵਾਈ ਹੈ।
ਉਹ ਸਰ ਇੱਕ ਮੰਗ ਕਰ ਰਹੇ ਨੇ ਕਿ ਪਰਚਾ ਜਿਹੜਾ ਵਾ ਕੈਂਸਲ ਕੀਤਾ ਜਾਵੇ, ਕਹਿੰਦੇ ਗਲਤ ਪਰਚਾ ਜਿਹੜਾ ਦਰਜ ਕੀਤਾ ਗਿਆ ਵਾ।
ਤੇ ਡਿਵੀਜ਼ਨ ਨੰਬਰ ਇੱਕ ਦੇ ਵਿੱਚ ਜਿਹੜਾ ਐਮਸੀ ਦਾ ਆਫਿਸ ਹੈ, ਉਹਨੂੰ ਤਾਲਾ ਲਾਉਣ ਕਰਕੇ ਜਿਹੜਾ ਇਹ ਕਾਂਗਰਸੀ ਆਗੂਆਂ ਤੇ ਐਫ ਆਈ ਆਰ ਰਜਿਸਟਰ ਹੋਈ ਸੀਗੀ, ਉਸ ਦੇ ਵਿੱਚ ਜੋ ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਗਈ ਹੈ, ਤੋ ਜੋ ਬਾਕੀ ਉਹਦੇ ਵਿੱਚ ਐਜ਼ ਪਰ ਜੋ ਲਾਅ ਹੈਗਾ ਅੱਗੇ ਕਾਰਵਾਈ ਕੀਤੀ ਜਾਊਗੀ।
ਹਾਂਜੀ।
ਅਸੀਂ force for law and order ਨੂੰ ਮੇਨਟੇਨ ਕਰਨ ਲਈ, ਜਿਹੜਾ ਮਾਹੌਲ ਨੂੰ ਪੀਸਫੁਲ ਰੱਖਣ ਲਈ ਇੱਥੇ ਡਿਪਿਊਟ ਕੀਤੀ ਹੋਈ ਹੈ। ਬਾਕੀ ਜੋ ਐਜ਼ ਪਰ ਸਿਚੁਏਸ਼ਨ ਹੋਊਗਾ, ਵੀਲ ਟੇਕ।
ਨਹੀਂ, ਗੈਰ ਜ਼ਮਾਨਤੀ ਗੈਰ ਜ਼ਮਾਨਤੀ ਕਹਿੰਦੇ ਧਾਰਾਵਾਂ ਲੱਗੀਆਂ ਹੋਈਆਂ ਨੇ, ਕਹਿੰਦੇ ਗ੍ਰਿਫਤਾਰੀ ਜਿਹੜੀ ਕੀਤੀ ਜਾ।
ਇਹਦੇ ਵਿੱਚ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਇੱਕ ਸੌ ਉਣੰਜਾ ਆਈਪੀਸੀ ਦੇ ਤਹਿਤ ਐਫ ਆਈ ਆਰ ਰਜਿਸਟਰ ਕੀਤੀ ਹੋਈ ਹੈ ਡਿਵੀਜ਼ਨ ਨੰਬਰ ਇੱਕ ਦੇ ਵਿੱਚ।
ਹਾਂਜੀ, ਇੱਕ ਮਿੰਟ ਯਾਰ, ਇੱਕ ਮਿੰਟ। ਗੈ- ਗੈਰ ਰਾਜਨੀਤਿਕ ਜਿਹੜੀਆਂ ਹੈਗੀਆਂ ਨੇ ਧਾਰਾਵਾਂ ਜਿਹੜੀਆਂ।
ਦੇਖੋ, ਜੋ ਐਜ਼ ਪਰ ਲਾ ਜੋ ਸਾਡੇ ਕੋਲੇ ਕੰਪਲੇਂਟ ਕਾਰਪੋਰੇਸ਼ਨ ਦੇ ਮੁਲਾਜ਼ਮ ਵੱਲੋਂ ਆਈ ਸੀ। ਉਹਦੇ ਐਜ਼ ਪਰ ਕਾਨੂੰਨ ਦੇ ਮੁਤਾਬਕ ਜੋ ਬਣਦਾ ਸੀਗਾ, ਉਹ ਧਾਰਾਵਾਂ ਦੇ ਤਹਿਤ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ ਤੇ ਜੋ ਕਾਨੂੰਨ ਦੇ ਮੁਤਾਬਕ ਕਾਰਵਾਈ ਬਣਦੀ ਹੈ, ਅਗਲੀ ਕਾਨੂੰਨੀ ਕਾਰਵਾਈ ਉਹੀ ਅਮਲ 'ਚ ਲਿਆਂਦੀ।
ਉਹ ਆਪਣੇ ਖਿਆਲ ਆ, ਆਪਣੇ ਵਿਊ ਆ ਰੱਖਣਗੇ। ਅਸੀਂ ਤਾਂ ਹੁਣ ਦੇਖੋ ਘੜਾ ਭਰ ਗਿਆ, ਅਸੀਂ ਬੜਾ ਚਿਰ ਚੁੱਪ ਦੋ ਸਾਲ ਬੈਠੇ ਵੀ ਕੋਈ ਨਹੀਂ, ਅੱਜ ਕਰ ਲਓ, ਅੱਜ ਕਰ ਲਓ, ਅੱਜ ਕਰ ਲਓ, ਨਸ਼ਾ ਵੱਧਦਾ ਗਿਆ। ਅੱਜ ਸਵੇਰੇ ਵੀ ਤੁਹਾਡੀਆਂ ਖਬਰਾਂ, ਅੱਜ ਸ਼ੂਟ ਆਊਟ ਫਿਰ ਹੋ ਚੁੱਕਿਆ ਹੈ ਸਵੇਰੇ, ਫਿਰ ਬੰਦਾ ਮਰ ਚੁੱਕਿਆ ਹੈ। ਰੋਜ਼ ਸਵੇਰੇ ਉੱਠਦਿਆਂ ਨੂੰ ਹੀ ਗੈਂਗਸਟਰ ਗੋਲੀਆਂ ਚਲਾ ਦਿੰਦੇ ਆ। ਉਹ ਕਿਸਾਨਾਂ ਦਾ ਹਾਲ ਆਪਾਂ ਦੇਖਿਆ ਹੀ ਆ, ਜ਼ੀਰੋ ਐਫ ਆਈ ਆਰ। ਇਹ ਕਿਹੜੀ ਜ਼ੀਰੋ ਐਫ ਆਈ ਆਰ ਹੁੰਦੀ ਹੈ? ਕਦੇ ਦੇਖੀ ਹੈ ਜ਼ੀਰੋ ਐਫ ਆਈ ਆਰ? Zero ਸਰਕਾਰ, ਜ਼ੀਰੋ ਪਾਰਟੀ ਤੇ ਜ਼ੀਰੋ ਐਫ ਆਈ ਆਰ, ਇਹ ਹੈ ਹੀ ਜ਼ੀਰੋ। ਤੇ ਦੂਜੀ ਗੱਲ ਆ, ਇਲੈਕਸ਼ਨਾਂ 'ਚ ਜਿਹੜੇ ਵੀ ਜਿਹੜੇ ਵੀ ਨੌ ਦੇ ਨੌ ਉਦੋਂ ਇੱਕ ਬਦਲਾਅ ਤੇ ਲੋਕਾਂ ਨੇ ਵੋਟ ਪਾਤੀ। ਭਾਈ ਜੇ ਤੁਸੀਂ ਕਿਹੜੇ ਜਿਹੜੇ ਜਿਹਨੇ ਵੀ ਕੰਮ ਕੀਤੇ ਆ, ਜਿਹੜਾ ਕਹਿੰਦਾ ਕੰਮ ਕੀਤਾ, ਉਹ ਦਵੇ ਅਸਤੀਫਾ ਐਮਐਲਏ ਤੋਂ, ਲੜੇ ਇਲੈਕਸ਼ਨ ਪਾਰਲੀਮੈਂਟ ਦੀ। ਜਿਹਦੇ 'ਚ ਜਿਹਦੇ 'ਚ ਜ਼ਿਆਦਾ ਜੇ ਵਿਸ਼ਵਾਸ ਆ ਲੋਕਾਂ ਦੇ ਕੰਮਾਂ ਤੇ, ਜਿਹੜੇ ਕੰਮ ਕੀਤੇ ਆ, ਆਟਾ ਦਾਲ ਲੋਕਾਂ ਦੇ ਕਾਰਡ ਕੱਟੇ ਆ, ਲੋਕਾਂ ਦੇ ਪਚਾਨਵੇਂ ਕੌਂਸਲਰਾਂ ਦੀਆਂ ਮੋਹਰਾਂ ਖੋਹ ਕੇ ਰੱਖੀਆਂ ਆਪਣੇ ਦਰਾਜਾਂ 'ਚ, ਹਰ ਰੋਜ਼ ਤਾਲੇ ਲੱਗ ਰਹੇ ਆ ਦੁਕਾਨਾਂ ਦੇ, ਉਹ ਕਰਾਂਗੇ ਗੱਲ। ਅੱਜ ਅੱਜ ਇਹ ਵੀ ਫੈਸਲਾ ਹੋਊਗਾ ਵੀ ਜਿਹੜਾ ਦੂਜੇ ਤਾਲੇ ਕੌਣ ਸਰਕਾਰ ਦੀਆਂ ਸੀਲਾਂ ਜਿਹੜਾ ਤੋੜਦੇ ਆ ਐਮਐਲਏ, ਉਹਨਾਂ ਤੇ ਕਿਉਂ ਨਾ ਕਾਰਵਾਈ, ਉਹਦਾ ਉਹਨਾਂ ਦੀ ਗੱਲ ਕਰਾਂਗੇ। ਇਸ ਕਰਕੇ ਪਰ ਜੇ ਫਿਰ ਵੀ ਕਿਸੇ ਨੂੰ ਬਹੁਤ ਵੱਡਾ ਚਾਅ ਏ, ਉਹ ਜਦ ਮਰਜ਼ੀ ਆ ਕੇ ਐਮਐਲਏ ਦੀ ਸੀਟ ਤੋਂ ਅਸਤੀਫਾ ਦੇਵੇ ਤੇ ਪਾਰਲੀਮੈਂਟ ਇਲੈਕਸ਼ਨ ਆ ਰਹੀ ਹੈ, ਜਦੋਂ ਆਊਗੀ ਕਾਗਜ਼ ਭਰੇ ਨਿਕਲ ਜੂ ਭੁਲੇਖਾ ਜਿਹੜਾ ਵੀ ਹੈ, ਤੇ ਲੋਕ ਫੈਸਲਾ ਕਰ ਦੇਣਗੇ ਵੀ ਕਿੰਨੇ ਕੁ ਪਾਣੀ 'ਚ ਨੇ।
ਸਰ, ਇਹ ਓਪਨ ਚੈਲੰਜ ਹੈ ਵਿਧਾਇਕਾਂ ਨੂੰ ਜਿਹੜੇ ਕਿ ਅ, ਲਗਾਤਾਰ ਅ, ਕਾਂਗਰਸ ਪਾਰਟੀ ਤੇ ਆਪਣੇ ਕਟਾਕਸ਼ ਕਰ ਰਹੇ।
ਮੈਂ ਤਾਂ ਕਿਹਾ ਸਭ ਨੂੰ ਚੈਲੰਜ ਦੀ ਗੱਲ ਨਹੀਂ ਹੁੰਦੀ, ਲੋਕਾਂ ਦੇ ਇਹ ਤਾਂ ਲੋਕਾਂ ਦੇ ਕਚਹਿਰੀ ਆ, ਲੋਕ ਲੋਕ ਕਰਨਗੇ ਫੈਸਲਾ। ਮੇਰੇ ਚੈਲੰਜ ਨਾਲ ਕੁਝ ਨਹੀਂ ਹੋਣਾ, ਪਰ ਹਾਂ ਮੈਦਾਨ 'ਚ ਮੈਂ ਕਹਿ ਰਿਹਾ ਆ ਜਾਓ, ਜਿਹਨੂੰ ਜਿੰਨੀ ਕਿਸੇ ਦੇ ਜਿੰਨਾ ਕੁ ਜ਼ਿਆਦਾ ਕਿਸੇ ਨੂੰ ਕੋਈ ਗਲਤਫਹਿਮੀ ਆ, ਜਿੰਨਾ ਕੋਈ ਜ਼ਿਆਦਾ ਕਿਸੇ ਨੂੰ ਭੁਲੇਖਾ, ਉਹ ਭੁਲੇਖਾ ਕੱਢ ਲਵੇ। ਰੋਜ਼ ਬੋਲਦੇ ਆ ਮੀਡੀਆ ਤੇ, ਬੜੀਆਂ ਬੜੀਆਂ ਗੱਲਾਂ ਕਰਦੇ ਆ। ਮੈਂ ਤਾਂ ਸਿੱਧਾ ਕਹਿਣਾ ਸਾਡੀ ਸਾਰੀ ਲੀਡਰਸ਼ਿਪ ਵੱਲੋਂ, ਜਿਹੜਾ ਐਮਐਲਏ ਚਾਹੁੰਦਾ ਉਹ ਆਪਣਾ ਅਸਤੀਫਾ ਦੇ ਕੇ ਐਮਪੀ ਦੀਆਂ ਇਲੈਕਸ਼ਨਾਂ ਲੜੇ, ਮੁਕਾਬਲਾ ਕਰੇ ਤੇ ਲੱਗ ਜੂ ਪਤਾ ਕੀ ਭਾਅ ਵਿਕਦੀ ਆ।
ਸਰ, ਅੱਜ ਮੇਨ ਮੁੱਦਾ ਕੀ ਹੈ ਜੀ?
ਮੇਨ ਮੁੱਦਾ ਤੁਹਾਡੇ ਮੂਹਰੇ ਸਾਰੇ ਲੀਡਰਸ਼ਿਪ ਨੂੰ ਅਗਲਾ ਫੈਸਲਾ ਜਿਹੜਾ ਸਾਡੇ ਸਾਰਿਆਂ ਤੇ, ਕਿਉਂਕਿ ਸਾਡੇ ਨੌ ਨੇ, ਬਾਕੀਆਂ ਤੇ ਪੰਜਾਹ ਸੱਠਾਂ ਦੇ ਨੌ। ਇਹ ਇੱਕ ਤਾਂ ਜਿਹੜੇ ਸੈਂਕੜਾ ਬੰਦਾ ਉਹ ਕਹਿੰਦਾ ਜੀ ਪੰਜਾਹ ਸੱਠ ਤੇ ਕਿਉਂ, ਸਾਡੇ ਤੇ ਪਰਚੇ ਕਿਉਂ ਨਹੀਂ? ਸਾਰੇ ਦੋ ਤੋਂ ਤਿੰਨ ਹਜ਼ਾਰ ਬੰਦਾ ਇਹ ਕਹਿ ਰਿਹਾ ਵੀ ਪਰਚਾ ਕਰਨਾ ਸਾਰਿਆਂ ਤੇ ਕਰੋ, ਸਾਰੇ ਗ੍ਰਿਫਤਾਰੀ ਦੇ ਦੇਵਾਂਗੇ। ਤੇ ਪਰ ਉਹਦੇ ਲਈ ਸੀਨੀਅਰ ਲੀਡਰਸ਼ਿਪ ਜੋ ਹੁਕਮ ਕਰੇਗੀ, ਉਸ ਲਈ ਅੱਜ ਇਹ ਮੀਟਿੰਗ ਸੱਦੀ ਆ। ਤੇ ਤੁਸੀਂ ਪੰਜ ਦਸ ਮਿੰਟ ਸਾਨੂੰ ਜ਼ਰੂਰ ਦੇ ਦਿਓ, ਉਦੋਂ ਬਾਅਦ ਤੁਹਾਡੇ ਰੂਬਰੂ ਸਾਰੇ ਹੋਵਾਂਗੇ।
ਬਿੱਟੂ ਜੀ, ਇਹ ਜਿਹੜਾ ਸੰਘਰਸ਼ ਹੈ ਸਿਰਫ ਲੁਧਿਆਣੇ ਤੱਕ ਸੀਮਿਤ ਰਹੇਗਾ ਜਾਂ ਪੰਜਾਬ ਪੱਧਰ ਤੇ ਸੰਘਰਸ਼ ਵਿੱਢਿਆ ਜਾਏਗਾ
ਤੁਸੀਂ ਗ੍ਰਿਫਤਾਰੀ ਲਈ ਤਿਆਰ ਹੋ?
ਇੰਤਜ਼- ਇੰਤਜ਼ਾਰ ਕਰੋ ਦੋਸਤ, ਇੰਤਜ਼ਾਰ ਕਰੋ, ਹੁਣ ਮੀਟਿੰਗ ਕਰ ਲਓ।
ਔਰ ਇਸ ਨੂੰ ਹੋਰ ਤੇਜ਼ ਤੇ ਤਿੱਖਾ ਕੀਤਾ ਜਾਏਗਾ?
ਹੁਣ ਤਾਂ ਦੋ ਫਿਰ ਫਿਰ ਜੇ ਆਪ ਹੀ ਅਸੀਂ ਗੱਲ ਕਰਨੀ ਹੈ ਕੋਈ, ਉਹਦਾ ਕੀ ਫਾਇਦਾ ਫਿਰ ਸੱਦਣ ਦਾ ਮੀਟਿੰਗ? ਜੋ ਇਹ ਫੈਸਲਾ ਕਰਨਗੇ।